ਸਤਿਗੁਰ ਦੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਧੰਨ ਧੰਨ ਜਗਤ ਪਿਤਾ ਸਤਿਗੁਰ ਰਵਿਦਾਸ ਮਹਾਰਾਜ ਜੀ ਦੀ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਦਾ ਆਨੰਦ ਮਾਣ ਰਹੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਜੈ ਗੁਰਦੇਵ, ਧੰਨ ਗੁਰਦੇਵ। ਧੰਨ ਧੰਨ ਸਤਿਗੁਰ ਰਵਿਦਾਸ ਮਹਾਰਾਜ ਜੀ ਅਪਾਰ ਅਪਾਰ ਕਿਰਪਾ ਕਰਦੇ ਹਨ। ਤ੍ਰੈਸ ਦੇ ਤਾਰਨ ਹਾਰ ਹੈ, ਸਦਾ ਸਦਾ ਤੂੰ ਧਿਆਈ, ਲੱਖ 84 ਜੂਨ ਸੇ ਉੱਤਮ ਦੀਆ ਬਨਾਏ। ਸਤਿਗੁਰ ਜੀ 15 ਤਿਥੀ ਅੰਮ੍ਰਿਤ ਬਾਣੀ ਵਿੱਚ 13ਵੀਂ ਤਿਥੀ ਰਾਹੀਂ ਸਤਿਗੁਰ ਜੀ ਸਭ ਜੀਵਾਂ ਨੂੰ ਸਦਾ ਸਦਾ ਤਾਰਨ ਹਾਰ ਪ੍ਰਭੂ ਪਰਮਾਤਮਾ ਨੂੰ ਸਦਾ ਵਾਸਤੇ ਧਿਆਵਣ ਦਾ ਉਪਦੇਸ਼ ਦਿੰਦੇ ਹਨ ਕਿ ਹੇ ਜੀਵ, ਉਹ ਪਰਮਾਤਮਾ ਸਦਾ ਰਹਿਣ ਵਾਲਾ ਹੈ, ਉਹਦਾ ਨਾਮ ਸਿਮਰਨ ਕਮਾਈ ਕਰਿਆ ਕਰ। ਲੱਖ 84 ਜੂਨ ਸੇ ਉੱਤਮ ਦੀਆ ਬਨਾਏ। ਇਸ ਮਾਨਸ ਜੀਵ ਨੂੰ 84 ਲੱਖ ਜੂਨਾਂ ਤੋਂ ਉੱਪਰ ਬਣਾਇਆ ਹੈ ਕਿ ਜਿਹੜੀ ਸਾਡੀ ਮਾਨਸ ਦੇਹ ਹੈ, ਮਾਨਸ ਜੀਵ ਹੈ, ਮਨੁੱਖਾ ਜੀਵ ਹੈ, ਇਸ ਨੂੰ 84 ਲੱਖ ਜੂਨਾਂ ਤੋਂ ਉੱਪਰ ਬਣਾਇਆ ਗਿਆ ਹੈ। ਇਹ ਜਿਹੜਾ ਮਨੁੱਖ ਆ, ਇਹ ਹਰ ਤੇ ਹੁਕਮ ਚਲਾਇਆ ਹੈ, ਉਹਨੂੰ ਆਪਣੇ ਇਸ਼ਾਰਿਆਂ ਤੇ ਨਚਾਇਆ ਹੈ। ਹਾਥੀ ਸ਼ੇਰ ਪਾ ਕੇ ਪਿੰਜਰੇ, ਤੈਂ ਤੈਂ ਸਭ ਤੇ ਹੁਕਮ ਚਲਾਇਆ। ਕਿ ਸਭ ਤੇ ਹੁਕਮ ਚਲਾਇਆ ਉਹਨੂੰ। ਜਿੱਦਾਂ ਆਪਣੇ ਲੋੜ ਅਨੁਸਾਰ ਆਪਾਂ ਦੇਖਦੇ ਨਾ ਪੁਰਾਣੀਆਂ ਫਿਲਮਾਂ, ਉਹਨਾਂ ਦੇ ਵਿੱਚ ਦੇਖੋਗੇ ਹਾਥੀਆਂ ਤੋਂ ਕਿਵੇਂ ਬਹੁਤ ਭਾਰੇ ਭਾਰੇ ਜਿਹੜੇ ਦਰਖਤ ਵੱਢ ਕੇ ਲਿਆਉਂਦੇ ਆ, ਉਹ ਹਾਥੀ ਤੋਂ ਚੁਕਾਉਂਦੇ ਹਨ ਔਰ ਘੋੜਿਆਂ ਨੂੰ ਤਾਂਗਿਆਂ ਦੇ ਨਾਲ ਬੰਨ੍ਹ ਕੇ ਬੌਲਦਾਂ ਨੂੰ ਗੱਡਿਆਂ ਨਾਲ ਬੰਨ੍ਹ ਕੇ ਕਿਵੇਂ ਉਹਨਾਂ ਤੋਂ ਕੰਮ ਲੈਂਦੇ ਸੀ। ਭਾਵ ਕਿ ਆਪਣੀ ਸੁਵਿਧਾ ਦੇ ਅਨੁਸਾਰ ਜੀਵ ਉਹਨਾਂ ਨੂੰ ਵਰਤਦਾ ਸੀ। ਸਤਿਗੁਰੂ ਜੀ ਕਹਿੰਦੇ 84 ਲੱਖ ਜੂਨਾਂ ਤੋਂ ਉੱਪਰ ਅਨਮੋਲ ਜਨਮ ਮਨੁੱਖਾ ਜਨਮ ਹੈ। ਲੱਖ 84 ਜੂਨ ਸੇ ਉੱਤਮ ਦੀਆ ਬਨਾਏ। ਉੱਤਮ ਹੁੰਦਾ ਕਿ ਸਭ ਤੋਂ ਵਧੀਆ, ਕਿ ਸਭ ਤੋਂ ਉੱਪਰ ਇਹ ਮਨੁੱਖਾ ਜਨਮ ਬਣਾਇਆ ਹੈ। ਬੰਦੇ ਬੁਰਜ ਬਣਾ ਦਿਆ ਐਸਾ ਅਜਬ ਬਨਾਏ, ਕਿ ਪ੍ਰਭੂ ਨੇ ਐਸਾ ਬੰਦੇ ਦਾ ਅਜੀਬ ਸਰੀਰ ਬਣਾਇਆ ਹੈ। ਆਪਾਂ ਦੇਖੀਏ ਹੱਥ ਪੈਰ ਸਾਰੇ ਜੀਵਾਂ ਦੇ, ਜਿਹੜੇ ਵੀ ਆਪਾਂ ਮਨੁੱਖ ਆ, ਉਹ ਦੇਖਣ ਨੂੰ ਤੁਹਾਨੂੰ ਉਹਨਾਂ ਦੇ ਹੱਥ ਪੈਰ ਸਾਰਾ ਕੁਝ ਇੱਕੋ ਜਿਹਾ ਲੱਗਦਾ, ਪਰ ਸਭ ਦੀ ਆਵਾਜ਼ ਵੱਖਰੀ ਹੈ। ਉਹਨਾਂ ਦਾ ਚੱਲਣ ਦਾ, ਉਹਨਾਂ ਦਾ ਬੋਲਣ ਦਾ ਤਰੀਕਾ ਅਲੱਗ ਹੈ। ਉਹਨਾਂ ਦੇ ਨੈਣ ਨਕਸ਼, ਉਹਨਾਂ ਦਾ ਚਿਹਰਾ ਅਲੱਗ ਹੈ। ਇੱਥੋਂ ਤੱਕ ਕਿ ਹੱਥਾਂ ਦੀਆਂ ਲਕੀਰਾਂ ਵੀ ਦੇਖੀਏ, ਉਹ ਵੀ ਅਲੱਗ ਅਲੱਗ ਹਨ। ਪਿਓ ਪੁੱਤ ਦੀਆਂ ਹੱਥ ਦੀਆਂ ਲਕੀਰਾਂ ਨਹੀਂ ਮਿਲਦੀਆਂ। ਆਪਾਂ ਦੇਖਦੇ ਗੁਰੂ ਪਿਆਰੀ ਸਾਧ ਸੰਗਤ ਆਧਾਰ ਕਾਰਡ ਬਣਾਉਂਦੇ ਆ, ਸਾਡੀ ਕਿੰਨੀ ਆਬਾਦੀ ਹੈ ਇਸ ਦੇਸ਼ ਦੀ, ਹਰ ਨੇ ਆਧਾਰ ਕਾਰਡ ਬਣਾਇਆ, ਪਰ ਆਧਾਰ ਕਾਰਡ ਦੇ ਵਿੱਚ ਦੇਖੋ ਇੱਕ ਦੂਸਰੇ ਦੇ ਨਾਲ ਫਿੰਗਰਪ੍ਰਿੰਟ ਮਿਲਦੇ ਨਹੀਂ ਹਨ। ਐਸਾ ਉਸ ਪਰਮਾਤਮਾ ਨੇ ਅਜਬ ਸਰੀਰ ਬਣਾਇਆ ਹੈ। ਇਹ ਉਸ ਦੀ ਕੌਤਕ ਹੈ ਉਸ ਪਰਮਾਤਮਾ ਦਾ। ਆਪਾਂ ਜੇਕਰ ਕੋਈ ਚੀਜ਼ ਬਣਾਉਣੀ ਹੋਵੇ ਤਾਂ ਫਟ ਆਪਾਂ ਇੱਕ ਦੂਸਰੇ ਵਰਗੀ ਅਸੀਂ ਬਣਾ ਦੇਣੀ ਹੈ। ਕਹਿੰਦੇ ਜਦੋਂ ਆਧਾਰ ਕਾਰਡ ਬਣਾਉਂਦੇ ਨਾ, ਤੇ ਅੱਖਾਂ ਵੀ ਉਹ ਪ੍ਰਿੰਟ ਕਰਦੇ ਵਿੱਚ, ਭਾਵ ਕਿ ਉਹਨਾਂ ਦੇ ਫੋਟੋ ਲੈਂਦੇ ਹਨ। ਅੱਖਾਂ ਵੀ ਅਲੱਗ ਅਲੱਗ ਹਨ ਸਾਰਿਆਂ ਦੀ, ਦੇਖਣ ਨੂੰ ਇੱਕੋ ਜਿਹੀਆਂ ਲੱਗਦੀਆਂ ਹਨ, ਪਰ ਜਿਸ ਵੇਲੇ ਆਧਾਰ ਕਾਰਡ ਬਣਾਉਂਦੇ ਨਾ, ਪਤਾ ਤਾਂ ਗੁਰੂ ਪਿਆਰੀ ਸਾਧ ਸੰਗਤ ਜੀਓ ਉਸ ਵੇਲੇ ਲੱਗਦਾ ਕਿ ਸਭ ਕੁਝ ਹੀ ਇੱਕ ਇਨਸਾਨ ਤੋਂ ਦੂਸਰਾ ਇਨਸਾਨ ਅਲੱਗ ਹੈ। ਅਲੱਗ ਹੈ ਇੱਕ ਇਨਸਾਨ ਦੂਸਰੇ ਇਨਸਾਨ ਤੋਂ। ਬੰਦੇ ਬੁਰਜ ਬਣਾ ਦਿਆ ਐਸਾ ਅਜਬ ਬਨਾਏ, ਕਿ ਐਸਾ ਉਸ ਪਰਮਾਤਮਾ ਨੇ ਸਰੀਰ ਬਣਾ ਦਿੱਤਾ ਹੈ। ਐਸਾ ਬਨੇ ਨਾ ਔਰ ਸੇ ਮਨ ਤਨ ਸੀਸ ਲਗਾਏ।
ਕਿ ਐਸਾ ਸਰੀਰ ਪ੍ਰਭੂ ਤੋਂ ਬਿਨਾਂ ਹੋਰ ਕੋਈ ਨਹੀਂ ਬਣਾ ਸਕਦਾ। ਕਿ ਆਪਾਂ ਦੇਖ ਲਈਏ ਹੁਣ ਅੱਜ ਕੱਲ੍ਹ ਉਹ ਕਹਿੰਦੇ ਮੋਮ ਦੇ ਐਨ ਬਿਲਕੁਲ ਰਲਾ ਮਿਲਿਆ ਸ਼ਕਲ ਦਾ ਇਨਸਾਨ ਬਣਾ ਦਿੱਤਾ ਜਾਂਦਾ ਹੈ, ਪਰ ਉਹਦੇ ਵਿੱਚ ਜਾਨ ਨਹੀਂ ਪੈਂਦੀ, ਉਹਨੂੰ ਕੋਈ ਤੋਰ ਨਹੀਂ ਸਕਦਾ, ਉਹਨੂੰ ਕੋਈ ਚਲਾ ਨਹੀਂ ਸਕਦਾ। ਇਹ ਉਹ ਸਤਿਗੁਰ ਪਰਮਾਤਮਾ ਦੀ ਕਿਰਪਾ ਦੇ ਨਾਲ ਜੀਵ ਦੌੜਾ ਫਿਰਦਾ ਹੈ। ਸਤਿਗੁਰ ਜੀ ਕਹਿੰਦੇ, ਐਸਾ ਬਨੇਨਾ ਔਰ ਸੇ ਮਨ ਤਨ ਸੀਸ ਲਗਾਈ, ਕਿ ਪ੍ਰਭੂ ਨੇ ਐਸਾ ਬੰਦੇ ਦਾ ਅਜੀਬ ਸਰੀਰ ਬਣਾਇਆ ਹੈ ਜਿਸ ਸਰੀਰ ਵਿੱਚ ਪ੍ਰਭੂ ਦੇ ਨੇ ਮਨ ਤੇ ਸਿਰ ਦਿਮਾਗ ਲਗਾਇਆ ਹੈ। ਕਿ ਮਨ ਵੀ ਲਗਾ ਦਿੱਤਾ, ਦਿਮਾਗ ਵੀ ਲਗਾ ਦਿੱਤਾ ਹੈ। ਐਸਾ ਸਰੀਰ ਪ੍ਰਭੂ ਪਰਮਾਤਮਾ ਤੋਂ ਬਿਨਾਂ ਹੋਰ ਕੋਈ ਨਹੀਂ ਬਣਾ ਸਕਦਾ। ਕਿ ਜਿਹੜਾ ਮਰਜ਼ੀ ਕੋਈ ਦੇਖ ਲਈਏ, ਕੋਈ ਨਹੀਂ ਬਣਾ ਸਕਦਾ। ਸਾਡਾ ਕੋਈ ਭੈਣ ਭਰਾ ਸਾਨੂੰ ਛੱਡ ਕੇ ਚਲਾ ਜਾਵੇ, ਸਦੀਵੀ ਵਿਛੋੜਾ ਦੇ ਜਾਵੇ, ਜੇਕਰ ਆਪਾਂ ਚਾਹੀਏ ਵੀ ਉਹਦੇ ਵਰਗਾ ਕੋਈ ਬਣਾ ਲਈਏ ਜਾਂ ਬਣਵਾ ਲਈਏ ਤਾਂ ਨਹੀਂ ਬਣ ਸਕਦਾ ਕੋਈ ਵੀ, ਕਿਉਂਕਿ ਜਿਹੜੀ ਉਹ ਰੂਹ ਹੈ ਜਿਹੜੀ ਉਹਦੇ ਵਿੱਚ ਉਸ ਨੂੰ ਚਲਾਉਂਦੀ ਹੈ, ਉਹ ਕਿੱਥੋਂ ਲਿਆਉਣੀ ਹੈ? ਸਰੀਰ ਤਾਂ ਬਣਵਾ ਲਵਾਂਗੇ, ਮੋਮ ਦਾ ਸਰੀਰ ਬਣ ਜਾਂਦਾ ਹੈ, ਅੱਜ ਕੱਲ੍ਹ ਸਭ ਕੁਝ ਬਣ ਸਕਦਾ, ਪਰ ਉਹ ਰੂਹ ਕਿੱਥੋਂ ਲਿਆਉਣੀ ਜਿਹੜੀ ਸਰੀਰ ਦੇ ਵਿੱਚ ਪਾਉਣੀ ਹੈ? ਉਹ ਪਰਮਾਤਮਾ ਹੀ ਪਾ ਸਕਦਾ ਹੈ, ਕੋਈ ਹੋਰ ਨਹੀਂ ਪਾ ਸਕਦਾ। ਸਾਡੇ ਕੋਈ ਸੱਟ ਚੋਟ ਲੱਗ ਜਾਵੇ, ਸਾਡੇ ਸਰੀਰ ਦੇ ਵਿੱਚੋਂ ਖੂਨ ਨਿਕਲ ਜਾਵੇ ਨਾ, ਖੂਨ ਦੀ ਕਮੀ ਹੋ ਜਾਵੇ, ਤਾਂ ਗੁਰੂ ਪਿਆਰੀ ਸਾਧ ਸੰਗਤ ਜੀਓ, ਸਾਨੂੰ ਇੱਕ ਨਾ ਦੂਸਰੇ ਤੋਂ ਖੂਨ ਲੈਣਾ ਪੈਂਦਾ ਹੈ। ਇਹ ਉਸ ਪਰਮਾਤਮਾ ਦੀ ਤਾਕਤ ਹੈ ਕਿ ਉਹ ਆਪਣੇ ਆਪ ਇਹ ਖੂਨ ਗਾਂਹ ਤੋਂ ਗਾਂਹ ਬਣਦਾ ਜਾਂਦਾ ਹੈ, ਕਿ ਹੋਰ ਕੋਈ ਬਣਾ ਨਹੀਂ ਸਕਦਾ। ਆਪਾਂ ਦੇਖ ਲਈਏ ਸਾਇੰਸ ਕਿੰਨੀ ਤਰੱਕੀ ਕਰ ਚੁੱਕੀ, ਹਰ ਚੀਜ਼ ਬਣਾ ਦਿੱਤੀ ਉਹਨੇ। ਇੱਥੇ ਤੱਕ ਕਿ ਕਹਿੰਦੇ ਦਿਲ ਹਾਰਟ ਅਟੈਕ ਹੁੰਦਾ ਕਿਸੇ ਨੂੰ, ਬਾਈਪਾਸ ਸਰਜਰੀ ਕਰ ਦਿੱਤੀ ਜਾਂਦੀ ਹੈ। ਦਿਲ ਵਿੱਚ ਸੁਰਾਖ ਹੋਵੇ, ਉਹਨੂੰ ਠੀਕ ਕਰ ਦਿੱਤਾ ਜਾਂਦਾ ਹੈ। ਕਈ ਚੀਜ਼ਾਂ ਐਸੀਆਂ ਜਿਹੜੀਆਂ ਸਰੀਰ ਦੇ ਵਿੱਚ ਪਾ ਕੇ ਉਹਨਾਂ ਨੂੰ ਚਲਾਇਆ ਜਾ ਸਕਦਾ, ਪਰ ਖੂਨ ਉਹ ਪਰਮਾਤਮਾ ਹੀ ਬਣਾਉਂਦਾ ਹੈ।
ਉਸ ਕੋ ਨਾ ਤੂੰ ਭੂਲਣਾ ਪਿਆ ਪਟਕੇ ਪਾਏ, ਤੁਝੇ ਆਹਾਰ ਪਹੁੰਚਾਵਤਾ ਉਦਰ ਮਾਤ ਕੇ ਜਾਏ। ਸਤਿਗੁਰ ਜੀ ਬਖਸ਼ਿਸ਼ ਕਰਦੇ ਹਨ ਕਿ ਉਸ ਪ੍ਰਭੂ ਨੂੰ ਤੂੰ ਭੁਲਾ ਕੇ ਆਪਣੇ ਅਮੋਲਕ ਜਨਮ ਨੂੰ ਗਵਾ ਨਾ। ਉਹ ਪ੍ਰਭੂ ਤੈਨੂੰ ਮਾਤਾ ਦੇ ਪੇਟ ਦੇ ਵਿੱਚ ਵੀ ਆਹਾਰ ਪਹੁੰਚਾਉਂਦਾ ਹੈ। ਖਾਣਾ ਮਾਂ ਦੇ ਪੇਟ ਦੇ ਵਿੱਚ ਵੀ ਉਹ ਪਰਮਾਤਮਾ ਬੱਚੇ ਨੂੰ ਪਹੁੰਚਾਉਂਦਾ ਹੈ। ਜਦੋਂ ਬੱਚਾ ਮਾਂ ਦੇ ਪੇਟ ਦੇ ਵਿੱਚ ਪਲਦਾ ਹੈ ਤੇ ਉਹਨੂੰ ਖਾਣਾ ਉਹ ਪਰਮਾਤਮਾ ਹੀ ਪਹੁੰਚਾਉਂਦਾ ਹੈ। ਔਰ ਜਦੋਂ ਬੱਚਾ ਜਨਮ ਲੈਂਦਾ, ਉਹਦੇ ਵਾਸਤੇ ਖਾਣੇ ਦਾ ਪ੍ਰਬੰਧ ਉਹ ਪਰਮਾਤਮਾ ਪਹਿਲਾਂ ਹੀ ਕਰ ਦਿੰਦਾ ਹੈ। ਸਤਿਗੁਰੂ ਜੀ ਕਹਿੰਦੇ, ਉਸ ਨੂੰ ਤੂੰ ਭੁੱਲ ਨਾ, ਇਹ ਤੇਰੇ ਸਭ ਕੁਝ ਦੇਖਣ ਤੇ ਸਾਹਮਣੇ ਹੀ ਹੋ ਰਿਹਾ ਹੈ। ਤੂੰ ਫਿਰ ਕਿਵੇਂ ਪਰਮਾਤਮਾ ਨੂੰ ਭੁੱਲ ਸਕਦਾ ਹੈ? ਤੇਰਾ ਕਲਪਣਾ ਝੂਠਾ ਦਿਖਤਾ ਪਾਤ ਝੂਠਾ, ਸੱਚੇ ਪੇਟ ਕਾ ਸੱਚ ਕਹੇ ਰਵਿਦਾਸ। ਸਤਿਗੁਰੂ ਜੀ ਫਰਮਾਉਂਦੇ ਹਨ ਕਿ ਹੇ ਜੀਵ, ਪ੍ਰਭੂ ਨੂੰ ਭੁਲਾ ਕੇ ਤੇਰੀਆਂ ਕਲਪਨਾਵਾਂ ਝੂਠੀਆਂ ਹਨ। ਕਿ ਜੀਵ ਸੋਚਦਾ ਹੈ ਕਿ ਮੈਂ ਆਹ ਕਰ ਲਵਾਂ, ਮੈਂ ਉਹ ਕਰ ਲਵਾਂ, ਮੈਂ ਇੱਦਾਂ ਕਰ ਲਵਾਂ, ਮੈਂ ਉੱਦਾਂ ਕਰ ਲਵਾਂ। ਪਰ ਇਹ ਜੀਵ ਆਪਣੀਆਂ ਕਲਪਨਾਵਾਂ ਦੇ ਨਾਲ ਹੀ ਆਪਣਾ ਸਮਾਂ ਗਵਾ ਲੈਂਦਾ ਹੈ। ਸਰੀਰ ਦੇ ਝੂਠ ਅਤੇ ਸੱਚ ਦੀ ਗੱਲ ਗੁਰੂ ਰਵਿਦਾਸ ਮਹਾਰਾਜ ਇਸ ਤਰ੍ਹਾਂ ਦੱਸਦੇ ਹਨ। ਚਾਂਦ 14 ਪੈ ਜਬ ਦਿਖਤਾ ਸਰਬ ਆਕਾਰ, ਸਰਬ ਵਿਆਪੀ ਪ੍ਰਭੂ ਹੈ ਸੂਰਜ ਚੰਦ ਤੇ ਤਾਰ। ਹਰ ਸੇ ਪ੍ਰੀਤ ਕਰੋ ਮਨ ਮੇਰੇ ਜੈਸੇ ਚੰਦ ਚਕੋਰ, ਬਾਲਕ ਪ੍ਰੀਤ ਖੇਸੇ ਬਾਦਲ ਘਟਾ ਸੇ ਮੋਰ। ਜਿਵੇਂ 14ਵੀਂ ਦੇ ਚੰਦ ਦਾ ਪੂਰਾ ਆਕਾਸ਼, ਸਤਿਗੁਰੂ ਜੀ ਕਹਿੰਦੇ, ਹਰ ਪਾਸੇ ਦਿਖਾਈ ਦਿੰਦਾ ਹੈ। ਕਿ ਜਦੋਂ 14ਵੀਂ ਦਾ ਚੰਦ ਕਹਿ ਦਿੰਦੇ ਨਾ ਕਿ ਅੱਜ 14ਵੀਂ ਦਾ ਚੰਦ ਲੱਗਦਾ, ਕਿ ਇਹਨੂੰ ਕਹੀਏ, ਕਿਸੇ ਦਾ ਪੁੱਤ ਹੋਵੇ, ਕਿਸੇ ਦੀ ਧੀ ਹੋਵੇ, ਕਿਸੇ ਦੀ ਭੈਣ ਹੋਵੇ, ਭਰਾ ਹੋਵੇ, ਆਪਾਂ ਕਈ ਵਾਰ ਆਪਣੇ ਪਰਿਵਾਰ ਚੋਂ ਕਹਿੰਦੇ ਕਿ ਅੱਜ ਬਹੁਤ ਸੋਹਣਾ ਲੱਗਦਾ ਹੈ। ਸਤਿਗੁਰੂ ਜੀ ਬਖਸ਼ਿਸ਼ ਕਰਦੇ, ਜਿਵੇਂ 14ਵੀਂ ਦੇ ਚੰਦ ਦਾ ਪੂਰਾ ਆਕਾਰ ਹਰ ਪਾਸੇ ਦਿਖਾਈ ਦਿੰਦਾ, ਇਸੇ ਤਰ੍ਹਾਂ ਸਰਬ ਵਿਆਪਕ ਪ੍ਰਭੂ ਸੂਰਜ, ਚੰਦ ਅਤੇ ਤਾਰੇ ਸਭ ਪਾਸੇ ਵਿਆਪਕ ਹਨ। ਕਿ ਆਪਾਂ ਦੇਖ ਲਈਏ, ਕਿਸੇ ਵੀ ਦੇਸ਼ ਵਿੱਚ ਚਲੇ ਜਾਈਏ, ਸੂਰਜ ਚੰਦ ਸਾਨੂੰ ਦਿਸਣਗੇ, ਤਾਰੇ ਸਾਨੂੰ ਦਿਸਣਗੇ।
ਇਹ ਉਹ ਪ੍ਰਭੂ ਦੀ ਅਪਾਰ ਕਿਰਪਾ ਹੈ ਕਿ ਉਹ ਸਭ ਕੁਝ ਆਪ ਚਲਾ ਰਿਹਾ ਹੈ। ਇਸ ਤਰ੍ਹਾਂ ਸਰਬ ਵਿਆਪਕ ਪ੍ਰਭੂ ਸੂਰਜ, ਚੰਦ ਅਤੇ ਤਾਰੇ ਸਭ ਪਾਸੇ ਉਹਦੀ ਕਿਰਪਾ ਨਾਲ ਵਿਆਪਕ ਚੱਲਦੇ ਹਨ। ਹੇ ਜੀਵ, ਹਰ ਨਾਲ ਇਸ ਤਰ੍ਹਾਂ ਦੀ ਪ੍ਰੀਤੀ ਕਰ ਜੈਸੇ ਚਕੋਰ ਦੀ ਚੰਨ ਨਾਲ ਹੈ, ਕਿ ਚਕੋਰ ਦੀ ਚੰਨ ਨਾਲ ਪ੍ਰੀਤੀ ਹੈ, ਤੂੰ ਵੀ ਐਸੀ ਪ੍ਰੀਤੀ ਕਰ। ਬਾਲਕ ਦੀ ਖੀਰ ਨਾਲ ਹੈ, ਮੋਰ ਦੀ ਬੱਦਲ ਘਟਾ ਨਾਲ ਹੈ। ਜਦੋਂ ਬੱਦਲ ਆਉਂਦਾ, ਮੀਂਹ ਪੈਂਦਾ ਤਾਂ ਮੋਰ ਪੈਲਾਂ ਪਾਉਂਦਾ ਹੈ, ਨੱਚਦਾ ਹੈ। ਸਤਿਗੁਰੂ ਜੀ ਕਹਿੰਦੇ ਤੇਰੀ ਵੀ ਪ੍ਰੀਤੀ ਐਸੀ ਹੋਣੀ ਚਾਹੀਦੀ ਹੈ। ਜਿਵੇਂ ਚੰਦਰਮਾ ਤੋਂ ਬਿਨਾਂ ਰਾਤ ਅਧੂਰੀ ਹੈ, ਤੇ ਜੇ ਰਾਤ ਨੂੰ ਚੰਦਰਮਾ ਨਾ ਹੋਵੇ ਤਾਂ ਗੁਰੂ ਪਿਆਰੀ ਸਾਧ ਸੰਗਤ ਰਾਤ ਸੰਘਣੀ ਲੱਗਦੀ ਹੈ, ਡਰ ਲੱਗਦਾ ਕਹਿੰਦੇ ਪੱਧਰੇ ਜਾਂਦੇ ਤੋਂ ਵੀ। ਤੇ ਜਦੋਂ ਚਾਨਣੀ ਰਾਤ ਹੋਵੇ ਤਾਂ ਫਿਰ ਅਸੀਂ ਉਹਦੀ ਲੋ ਦੇ ਵਿੱਚ ਤੁਰੇ ਜਾ ਸਕਦੇ। ਕਿ ਜਿਵੇਂ ਚੰਦਰਮਾ ਤੋਂ ਬਿਨਾਂ ਰਾਤ ਅਧੂਰੀ ਹੈ, ਉਸੇ ਪ੍ਰਕਾਰ ਹਿਰਦਾ ਗਿਆਨ ਤੋਂ ਬਿਨਾਂ ਅਧੂਰਾ ਹੈ। ਸ਼ਿਸ਼ ਬਿਨ ਸੁੰਨੀ ਰੈਨ ਜੋ ਹਿਰਦੇ ਗਿਆਨ ਬਿਨ ਮਾਨ, ਕਿ ਸਾਡਾ ਹਿਰਦਾ ਗਿਆਨ ਤੋਂ ਬਿਨਾਂ ਅਧੂਰਾ ਹੈ। ਜੇ ਸਾਡਾ ਦਿਮਾਗ ਹੀ ਨਾ ਚੱਲੇ, ਸਾਡਾ ਮਨ ਹੀ ਨਾ ਚੱਲੇ, ਤਾਂ ਗੁਰੂ ਪਿਆਰੀ ਸਾਧ ਸੰਗਤ ਫਿਰ ਕਿਸ ਤਰ੍ਹਾਂ ਹੋਵੇਗਾ? ਗੁਰੂ ਗਿਆਨ ਅਮੂਲ ਹੈ ਉੱਤਮ ਭਗਤ ਹਰਿ ਜਾਨ, 14 14 ਰਤਨ ਸਮ ਇੱਛਾ ਪੂਰਨ ਹੋਵੇ। ਕਿ ਗੁਰੂ ਦਾ ਗਿਆਨ ਅਮੋਲਕ ਹੈ, ਕਿ ਉਸ ਪ੍ਰਭੂ ਪਰਮਾਤਮਾ ਦਾ ਗਿਆਨ ਅਮੋਲਕ ਹੈ, ਉਹਦਾ ਮੁੱਲ ਕੋਈ ਲਾ ਨਹੀਂ ਸਕਦਾ। ਕਿ ਉਹਦਾ ਮੁੱਲ ਆਖੀਏ ਕੋਈ ਲਾ ਸਕਦਾ? ਕੋਈ ਨਹੀਂ ਲਾ ਸਕਦਾ। ਇਹ ਹਰ ਦਾ ਉੱਤਮ ਸੇਵਕ ਹੀ ਜਾਣਦਾ ਹੈ। ਸਤਿਗੁਰੂ ਰਵਿਦਾਸ ਮਹਾਰਾਜ ਉਚਾਰਨ ਕਰਦੇ ਨੇ ਕਿ ਪ੍ਰੇਮ ਨਾਲ ਪ੍ਰਭੂ ਨੂੰ ਆਪਣੇ ਵਸ ਵਿੱਚ ਕੀਤਾ ਜਾ ਸਕਦਾ ਹੈ। ਰਵਿਦਾਸ ਸੰਸੈ ਸਭ ਮਿਟੇ ਪ੍ਰਭੂ ਪ੍ਰੇਮ ਬਸ ਹੋਵੇ, ਕਿ ਪ੍ਰੇਮ ਦੇ ਨਾਲ ਉਹ ਪ੍ਰਭੂ ਨੂੰ ਵੀ ਆਪਣੇ ਵਸ ਵਿੱਚ ਕੀਤਾ ਜਾ ਸਕਦਾ ਹੈ।
ਸਰਬ ਇੱਛਾ ਪੂਰਨ ਹੋ ਜਾਂਦੀਆਂ ਹਨ ਔਰ ਸਾਰੇ ਸ਼ੰਕੇ ਮਿਟ ਜਾਂਦੇ ਹਨ। ਜੀਵ ਦੀ 14 ਰਤਨ ਸਮਾਨ ਇੱਛਾ ਪੂਰਨ ਹੋ ਜਾਂਦੀ ਹੈ। ਪੁੰਨਿਆ ਪੂਰਨ ਚੰਦਰਮਾ ਸਾਰੇ ਹੈਂ ਪ੍ਰਕਾਸ਼, ਲੋਚਨ ਗਿਆਨੀ ਤਰੰਗੇ ਹਿਰਦੇ ਨਾਮ ਪ੍ਰਕਾਸ਼। ਕਿ ਪੁੰਨਿਆ ਰਾਹੀਂ ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਜਿਵੇਂ ਪੁੰਨਿਆ ਵਾਲੀ ਰਾਤ ਪੂਰਨ ਚੰਦਰਮਾ ਦਾ ਪ੍ਰਕਾਸ਼ ਹੁੰਦਾ ਹੈ, ਇਸੇ ਤਰ੍ਹਾਂ ਅੱਖਾਂ ਵਿੱਚ ਗਿਆਨ ਦਾ ਸੁਰਮਾ ਪਾਉਣ ਨਾਲ ਜੀਵ ਦੇ ਹਿਰਦੇ ਵਿੱਚ ਪ੍ਰਭੂ ਦੇ ਨਾਮ ਦਾ ਪ੍ਰਕਾਸ਼ ਹੋ ਜਾਂਦਾ ਹੈ। ਕਿ ਹੇ ਜੀਵ, ਤੇਰੇ ਅੰਦਰ ਉਹ ਪ੍ਰਭੂ ਪਰਮਾਤਮਾ ਦਾ ਗਿਆਨ ਹੋ ਜਾਂਦਾ ਹੈ। ਜੀਵ ਗੁਰੂ ਕੋਲ ਜਾ ਕੇ ਪ੍ਰਭੂ ਦੇ ਨਾਮ ਦਾ ਅੰਮ੍ਰਿਤ ਰਸ ਪੀ ਕੇ ਸੁਖੀ ਹੁੰਦਾ ਹੈ ਕਿ ਜਦੋਂ ਗੁਰੂ ਦੀ ਬਾਣੀ ਅਸੀਂ ਸੁਣਦੇ ਹਾਂ ਤਾਂ ਸਾਨੂੰ ਸੁੱਖ ਮਿਲਦੇ ਹਨ। ਪ੍ਰੇਮ ਲਾਈ ਲੜ ਫੜੇਂਗੇ ਮਿਲਤ ਪਦਾਰਥ ਚਾਰ, ਕਿ ਮਨ ਪਰ ਮਨਮੁਖ ਅੰਧ ਗਵਾਰ ਅਗਿਆਨਤਾ ਵਿੱਚ ਹੀ ਭਟਕਦਾ ਰਹਿੰਦਾ ਹੈ। ਕਿ ਭਾਈ ਜਿਹੜਾ ਅਗਿਆਨੀ ਹੈ ਉਹ ਅਗਿਆਨਤਾ ਵਿੱਚ ਹੀ ਭਟਕਦਾ ਰਹਿੰਦਾ ਹੈ। ਜੋ ਜੀਵ ਪ੍ਰਭੂ ਪ੍ਰੇਮ ਨਾਲ ਗੁਰੂ ਦਾ ਲੜ ਫੜੇਗਾ, ਉਸ ਨੂੰ ਚਾਰ ਪਦਾਰਥ, ਕਿ ਰਵਿਦਾਸ ਇਹ ਗ੍ਰੰਥ ਹੈ, ਪੜ੍ਹੇ ਸੁਣੇ ਮਨ ਲਾਏ ਸਭ ਹੀ ਪਦਾਰਥ ਮਿਲੇਂਗੇ, ਇਸਸੇ ਸਭ ਬਰ ਪਾਏ। ਕਿ ਇਹਦੇ ਚੋਂ ਸਾਰੇ ਹੀ ਪਦਾਰਥ ਮਿਲ ਜਾਂਦੇ ਹਨ। ਕਾਮ, ਅਰਥ, ਧਰਮ, ਮੋਕਸ਼ ਪ੍ਰਾਪਤ ਹੁੰਦੇ ਹਨ। ਸਤਿਗੁਰ ਰਵਿਦਾਸ ਮਹਾਰਾਜ ਉਚਾਰਨ ਕਰਦੇ ਹਨ ਕਿ ਜੋ ਜੀਵ ਮਨ ਲਾ ਕੇ ਪੜ੍ਹੇਗਾ, ਸੁਣੇਗਾ, ਉਸ ਦੀਆਂ ਸਭ ਮੁਰਾਦਾਂ ਪੂਰੀਆਂ ਹੋ ਜਾਂਦੀਆਂ ਹਨ, ਉਸ ਨੂੰ ਸਾਰੇ ਹੀ ਵਰ ਮਿਲ ਜਾਂਦੇ ਹਨ। 15 ਤਿਥੀਆਂ ਕਥਾ ਸੰਪੂਰਨ ਹੈ, ਕਿ 15 ਤਿਥੀ ਸੰਪੂਰਨ ਹੈ, ਪੂਰਨ ਪਾਠ ਕਰਾਏ। ਕਿ ਜੋ ਜੀਵ ਇਸ ਦਾ ਸੰਪੂਰਨ ਪਾਠ ਕਰਦਾ ਹੈ, ਉਸ ਦੀਆਂ ਸਰਬ ਇੱਛਾਵਾਂ ਪੂਰੀਆਂ ਹੋ ਜਾਂਦੀਆਂ ਹਨ, ਕਿ ਉਹਦੀ ਸਭ ਮਨੋਕਾਮਨਾ ਪੂਰੀ ਹੋ ਜਾਂਦੀ ਹੈ। ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਭ ਜੀਵਾਂ ਨੂੰ ਇਹੀ ਸਮਝਾਉਣਾ ਕਰਦੇ ਹਨ ਕਿ ਹੇ ਜੀਵ, ਗੁਰੂ ਵਾਲਾ ਬਣ ਕੇ ਗੁਰੂ ਤੋਂ ਨਾਮ ਸ਼ਬਦ ਲੈ ਕੇ ਆਪਣਾ ਜੀਵਨ ਸਫਲਾ ਕਰ ਲੈ। ਜੈ ਗੁਰਦੇਵ। ਜੋ ਬੋਲੇ ਸੋ ਨਿਰਭੈ, ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ।